ਹਾਂਜੀ।
ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅੱਜ ਸਲੀਮ ਦਾ ਡੈਡੀ ਬੋਲਾਂ, ਬਹੁਤ ਫੋਨ ਲਾਏ ਤੁਹਾਨੂੰ ਮੈਂ।
ਹਾਂਜੀ ਸਰ, ਉਹ ਫੋਨ ਥੋੜਾ ਸਾਇਲੈਂਟ ਸੀਗਾ, ਪਤਾ ਨਹੀਂ ਲੱਗਿਆ।
ਤੇ ਸੋਨੂ ਦਾ ਕਲੀਅਰ ਹੋ ਗਿਆ ਜੀ, ਸਲੀਮ ਦਾ।
ਉਹ ਬਹੁਤ ਵਧਾਈਆਂ ਜੀ ਸਰ ਤੁਹਾਨੂੰ। ਬਹੁਤ ਬਹੁਤ ਵਧਾਈਆਂ ਜੀ।
ਹਾਂ ਜੀ ਹਾਂ, ਆਵਾਂਗੇ ਤੁਹਾਡੇ ਕੋਲੇ। ਮੈਂ ਕਿਹਾ ਸਰ ਨੂੰ ਮੁਬਾਰਕਾਂ ਦੇ ਦਈਏ।
ਸਰ ਜੀ। ਬਿਲਕੁਲ ਸਰ, ਬਿਲਕੁਲ।
ਹਾਂ ਜੀ, ਤੇ ਬਹੁਤ ਟੈਨਸ਼ਨ ਲੈਤੀ ਸੀ ਰਾਤ ਨੂੰ ਉਹਨੇ, ਕਹਿੰਦਾ, ਮੈਂ ਕਿਹਾ ਤੂੰ ਰੋਟੀ ਦਾ ਖਾ ਲਾ, ਕਹਿੰਦਾ ਨਹੀਂ ਡੈਡੀ, ਕਹਿੰਦਾ ਹੁਣ ਵੀ ਰੇਸ ਕੱਢ ਕੇ ਰੋਟੀ ਖਾਊਂਗਾ।
ਠੀਕ ਹੈ। ਹੈ। ਆਏ।
ਬਸ ਇਉਂ ਵਾਲੀ ਦੀ ਰਿਹਾ ਜੀ।
ਅੱਛਾ ਅੱਛਾ ਜੀ।
ਤੁਹਾਡਾ ਫੋਨ ਲੱਗ ਰਿਹਾ ਸੀ, ਉਹ ਵੀ ਲਾ ਰਿਹਾ ਸੀ ਸੋਨੂੰ ਸੋਨੂੰ ਫੋਨ।
ਕਈ ਵਾਰ ਫੋਨ ਬਿਜ਼ੀ ਆ ਜਾਂਦਾ ਜੀ।
ਮੈਂ ਕਿਹਾ ਡੈਡੀ ਤੁਸੀਂ ਫੋਨ ਲਾ ਦਿਓ ਵੀ ਸਰ ਨੂੰ।
ਅੱਛਾ। ਅੱਛਾ।
ਹਾਂਜੀ ਹਾਂਜੀ।
ਇਹ ਕੰਮ ਫਤਿਹ ਕਰਿਆ ਮੈਂ।
ਬਹੁਤ ਫਤਿਹ ਕਰਿਆ ਜੀ, ਸਹੀ ਗੱਲ ਆ, ਬਹੁਤ ਵਧੀਆ ਰਿਜ਼ਲਟ ਰਿਹਾ ਬੜਾ ਐਤਕੀ ਹੈ ਜੀ।
ਹਾਂਜੀ ਹਾਂਜੀ ਸਰ, ਬਹੁਤ ਵਧੀਆ ਰਿਹਾ ਜੀ।
ਹਾਂ ਸਰ, ਆਜੋ ਹੁਣ ਤਾਂ ਦੇਖਦੇ ਨੋ।
ਹਾਂਜੀ ਸਰ, ਹਾਂਜੀ, ਕੋਈ ਨਾ, ਬਾਕੀ ਮਿਲ ਕੇ ਜਾਇਓ, ਆਪਾਂ ਮਿਲ ਕੇ ਕਰਦੇ ਹਾਂ ਗੱਲ, ਹੈ ਨਾ, ਤੁਹਾਨੂੰ ਦੱਸਦਾ ਮੈਂ।
ਠੀਕ ਆ ਸਰ ਜੀ, ਠੀਕ ਆ, ਆਵਾਂਗੇ ਸਰ, ਹੈ ਛੁੱਟੀ ਵਾਲੇ ਦਿਨ ਆਵਾਂਗੇ।
ਹਾਂ ਹਾਂਜੀ ਹਾਂਜੀ ਸਰ, ਕੋਈ ਗੱਲ ਨਹੀਂ, ਮੈਨੂੰ ਇੱਕ ਦਿਨ ਨਾ ਕਾਲ ਕਰ ਦਿਓ ਇੱਕ ਦਿਨ ਪਹਿਲਾਂ ਜਾਂ ਫਿਰ ਮੈਸੇਜ ਪਾ ਦਿਓ WhatsApp 'ਤੇ।
ਹਾਂ, ਠੀਕ ਹੈ, ਠੀਕ ਹੈ ਸਰ ਜੀ, ਠੀਕ ਹੈ, ਠੀਕ ਹੈ ਜੀ।
ਠੀਕ ਹੈ ਸਰ, ਠੀਕ ਹੈ, ਸਤਿ ਸ਼੍ਰੀ ਅਕਾਲ।
ਠੀਕ ਹੈ ਸਰ, ਸਤਿ ਸ੍ਰੀ ਅਕਾਲ ਜੀ।
ਦੋਸਤੋ, ਜਿਹੜੀ ਤੁਸੀਂ ਰਿਕਾਰਡਿੰਗ ਸੁਣੀ ਆ, ਇਹ ਮੈਰਿਡ ਸੀ ਨੌਜਵਾਨ, ਜਿਸ ਇਹਨਾਂ ਦੇ ਫਾਦਰ ਸੀਗੇ, ਤੇ ਮੈਰਿਡ ਹੋਣ ਤੋਂ ਬਾਅਦ ਵੀ ਬੱਚੇ ਨੇ ਜਿਹੜਾ ਤਿਆਰੀ ਹੈ ਜਿਹੜੀ ਸ਼ੁਰੂ ਕੀਤੀ ਹੈ ਨਾ, ਤੇ ਘੱਟ ਟਾਈਮ ਦੇ ਵਿੱਚ ਬੱਚੇ ਨੇ ਵਧੀਆ ਰਿਜ਼ਲਟ ਹਾਸਲ ਕੀਤਾ, ਤੇ ਬਹੁਤ ਬਹੁਤ ਵਧਾਈਆਂ ਇਸ ਨੌਜਵਾਨ ਨੂੰ।